ਪੌਂਟਾ ਸਾਈ ਵਿਕੇ ਸ਼ਹੀਦੀ ਸਾਕੇ ਦੇ ਸਬੰਧੀ ਅੱਜ ਦੀਵਾਨ ਹਾਲ ਮੰਜੀ ਸਾਈ ਵਿਕੇ ਸੰਗਤਾਂ ਵੱਲੋਂ ਸ਼ਹੀਦੀ ਦਿਹਾੜਾ ਮਨਾਇਆ ਗਿਆ ਤੇ ਇਨ੍ਹਾਂ ਸ਼ਹੀਦਾਂ ਨੂੰ ਯਾਦ ਕੀਤਾ ਗਿਆ ਜਿਥੇ ਪੰਥ ਦੀਆਂ ਮਹਾਨ ਸ਼ਖਸੀਅਤਾਂ ਵੱਲੋਂ ਸਮੂਲੀਅਤ ਕੀਤੀ ਗਈ ਤੇ ਇਸ ਸਮਾਗਮ ਵਿੱਚ ਹਾਜ਼ਰੀ ਭਰੀ ਗਈ ਅੱਜ ਜਿਹੜਾ ਕੀ ਸਾਕਤ ਪੁੱਛ ਲੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਧੰਵਾ ਤੇ ਅਕਾਲ ਸ੍ਰੀ ਹਰਿਮੋਹ ਸਾਹਿਬ ਜੀ ਜੋ ਇਥੇ ਕੱਲ੍ਹ ਦੇ ਤਨ ਪਿਤਾ ਜੀ ਦੇ 4 ਸਾਲ ਸੱਤ ਦਿਜੇ ਪਤਾਜ ਬਣ ਰਹੇ ਗੁਰਦੇਵ ਬਾਤਾ ਬਾਤਾ ਸਦਰਕਾਲ ਸਾਹਿਬ ਜੀ ਜੀ ਮੇਲ ਤੱਕ ਤੋਂ ਬਡੇ ਸਹਿਬਜ਼ਾਦਾ ਸਹਿਬਾ ਬਾ ਬਾਜੀ ਸਿੰਘ ਜੀ ਦਾ ਪ੍ਰਕਾਸ਼ ਹੋਇਆ ਪੁਰਾਣੇ ਦਾ ਯੁੱਧ ਲੜਿਆ ਦਸਬੰਦ ਸ੍ਰੀ ਬਖੋ ਆਗਬਾਨੇ ਸੱਤ ਪਤਾਂ ਦੇ ਉੱਤੇ ਗਾਦ ਕੀਤੇ ਉਸ ਪਵਿੱਤਰ ਉਸਤਾਨ ਦਾ ਪ੍ਰਬੰਧ ਇਹ ਸਮਝੋ ਜਿੱਦਾਂ ਨਕਾਲੇ ਸਾਹਿਬ ਵਾਲਾ ਜਲੈੜੋ ਬਾਹਤ ਸੀ ਉਹ ਉਹਦੀ ਕਾਰਬਲ ਕਾਪੀ ਸੀ ਬਾਹਤ ਗੁਰਦੇਵ ਸਿੰਘ ਤੇ ਬਸਲਖੇਤ ਦਾ ਤਾਲਾ ਲਾਲ ਹਰੀਆ ਮੇਲਾ ਜਥੇਬੰਦੀ ਦੇ ਸਤਖੰਡ ਨਿਵਾਸੀ ਬਾਬਾ ਜੀ ਸਿੰਘ ਸਾਹਿਬ ਬਾਬਾ ਹਰਬੱਲ ਸਿੰਘ ਸਾਹਿਬ ਜੀ ਦੇ ਅਗਵਾਈ ਵਿੱਚ ਥੱਤੀ ਸਿੰਘ ਥੱਤੀ ਘੋੜੇ 4 ਗੱਡੇ ਲੱਕੜੀ ਦੇ ਬਈਆਲੇ ਇਹ ਸਾਰੀ ਪਹੁੰਚ ਬਦਲ ਚੱਲ ਕੇ ਉੱਥੇ ਗਏ ਅਰਦਾਸ ਕਰਕੇ ਸੱਚੇ ਪਾਤਸ਼ਾਹ ਅਸੀਂ ਕਿਸੇ ਲਾਲਚ ਵਿੱਚ ਲਾਈਏ ਮੌਤ ਤੋਂ ਨਾ ਡਰੀਏ ਤੇ ਲਾਲਚ ਵਿੱਚ ਆ ਕੇ ਮੌਤ ਤੋਂ ਡਰ ਕੇ ਸਾਡੇ ਪੈਰ ਪਿਛਾ ਨੂੰ ਨਾ ਪੱਡੇ ਜਾਣ ਸਾਡੇ ਸੀਸ ਸਾਡੇ ਸਰੀਰ ਆਪਣੇ ਪਰਿਵਾਰ ਟੱਬਲੇ ਨੇ ਕੱਲ ਦੇ ਦਿਲ ਭਾਈ ਵੇਚ ਦੋ ਐਸਾ ਕਬਰ ਤੇ ਆ ਸਿਰੇ ਖੜ੍ਹ ਪਰ ਸਾਫ਼ ਕਰਦਾ ਤੇ ਬਹੰਤ ਦੇ ਉੱਚੇ ਦੇ ਪ੍ਰਸ਼ਾਸਨ ਨਾਲ ਪੁਲਿਸ ਨਾਲ ਗੱਲ ਕੇ ਹੰਨਾ ਤੋਂ ਲਹਾਰਾਂ ਗੋੜੀਆਂ ਚਲਾ ਕੇ 11 ਸਿਰ ਸ਼ਹੀਦ ਕੀਤੇ ਜਗ ਵੀ ਕੀਤੇ ਗੁਰਦਵਾਰ ਸਾਹਿਬ ਦੀਆ ਕੰਦਾ ਛੱਤ ਦਾ ਸਾਰੀ ਸ਼ਾਰਟੀ ਕੀਤੀ ਸਾਧੂ ਸ੍ਰੀ ਗੁਰੂ ਰਵਲ ਸਾਹਿਬ ਮਹਾਰਾਜ ਜੀ ਤੇ ਅਖਰਡ ਪਾਠ ਕਰਦੇ ਹੋਇਆ ਅਖਰਡ ਪਾਠ ਇਸ ਨੂੰ ਉੱਤੇ ਸ਼ਹੀਦ ਹੋਏ ਸਾਧੂ ਸੱਚੇ ਪਾਤਸ਼ਾਹ ਜੀ ਦਾ ਪਵਿੱਤਰ ਸਰੂਪ ਰਵਾਲੇ ਸਾਰੇ ਸ਼ਹੀਦਾਂ ਸਿਪਾਹ ਤੇ ਖੋਲ ਦਾ ਲੱਤ ਪਾਸ ਤੇ ਤੇ ਸਾਰੇ ਹਾਲ ਦੇ ਅੰਦਰ ਇਦਾਂ ਖੋਲਦੇ ਰਿਆ ਕਰਦਾ ਹੈ ਜਿਹਦਾ ਪਾੜੀ ਹੁੰਦਾ ਜੇ ਤਾਂ ਸ੍ਰੀ ਜੀ ਆਪਣੇ ਪਵਿੱਤਰ ਖੂਹ ਨਾਲ ਕੋਈ ਦੁੱਧ ਨਾਲ ਇਸ਼ਾਨ ਕਰਵਾਉਦਾ ਪਚਾਲ ਨਾਲ ਕਰਵਾਉਦਾ ਆਪਣੇ ਪਵਿੱਤਰ ਖੂਹ ਨਾਲ ਉਸ ਤੁਰਤਾ ਦੇ ਅਸ਼ਦਾਨ ਤਵਾ ਕੇ ਉਸੇ ਤੀ ਪਵਿੱਤਰਤਾ ਕਾਇਮ ਕਰਕੇ ਖਾਲਸੇ ਪੰਥ ਦੀ ਪ੍ਰਤੀਨਿਧ ਬਾਸਦਰਾ ਗੁਰਦਾਰਾ ਪਰਲੰਗ ਦੀ ਬੇਟੀ ਅਤੇ ਖਾਲਸੇ ਪੰਥ ਦੇ ਹੱਥਾਂ ਵਿੱਚ ਸੌਪਿਆ ਤੋਂ ਤਾਸ ਆਪਣੇ ਵੱਲੋਂ ਸਤਿਕਾਰਯੋਗ ਸ੍ਰੀ ਭਾਨ ਸਰਦਾਰ ਹਜਨ ਜੱੱਲ ਸਿੰਘ ਦੇ ਪ੍ਰਧਾਨ ਸਾਹਿਬ ਸਰੋਬੀ ਗੁਰਦਾਰਾ ਪਰਵੰਧਕ ਕਮੇਟੀ ਸਮੂਹ ਮੈਂਬਰ ਸਹਿਬਾਨ ਕਾਲਦੂ ਆਲੂ ਪ੍ਰਚਾਰ ਕਮੇਟੀ ਦੇ ਬਹਿਲ ਸਹਿਬਾਨ ਅਹੁਦੇਦਾਰ ਸਹਿਬਾਨ ਸਾਰਿਆਂ ਦੇ ਸਰਬ ਸੰਮਤੀ ਨਾਲ ਪਤਾ ਪਾਸ ਕਰਕੇ ਇਹ ਮਹਾਨ ਸ਼ਹੀਦੀ ਸਾਤਾ ਬਾੜੇ ਸਾਹਿਬ ਤੇ ਸ਼ਹੀਦਾਂ ਦੀ ਯਾਦ ਅਦਲ ਹਾਲ ਸਾਲ 23 ਮਈ ਨੂੰ ਮਨਾਇਆ ਜਾਇਆ ਜਾਏਗਾ ਕਿਉਂਕਿ ਬਾਇਦੂ ਉੱਥੇ ਬਾੜਾ ਸਾਹਿਬ ਸਥਾਨ ਨੂੰ ਦਸਤਾਨ ਤੇ ਕੱਲ ਬਣਾਇਆ ਗਿਆ ਇਸ ਲਈ ਦੂਸਰਾ ਖੇਡੇ ਸਾਕੇ ਦਾ ਦ੍ਰਿਸ਼ ਬਣਾ ਕੇ ਕੈਦਰੀ ਸੇ ਖਜਾਵਤ ਨਾਲ ਸ਼ਿਸ਼ੋਭਤ ਕੀਤਾ ਦਾਸ ਆਪਰੇ ਵੱਲੋਂ ਬਸਲ ਸ਼ੇਖ ਦਾ ਤਾਨਾ ਲਾਲ ਹਰੀਆ ਮੇਲਾ ਜਥੇਬੰਦੀ ਦੇ ਸਾਰੇ ਸਿਗਾ ਵੱਲ ਸਰਦਾਰ ਜੋਗਪਾਲ ਸਿੰਘ ਜੀ ਦੀ ਦਾਸ ਸੋਚੀ ਸਰੋਪੀ ਕੁਟੋਰਾ ਬਨੰਦਨ ਕੀਤੀ ਦਾਤ ਨੂੰ ਆਗਰਦਾ ਹੋਇਆ ਅਰਦਾਸ ਕਰਦਾ ਪਾਤਸ਼ਾ ਆਪਰੇ ਖਾਲਸੇ ਪਾਤਨ ਨੂੰ ਇੱਕ ਪਇਤਫਾਕ ਬਖਸ਼ੋ ਸਮੁੱਚਾ ਖਾਲਸਾ ਬਾਦ ਸ੍ਰੀ ਗੁਰੂ ਸਾਹਿਬ ਜੀ ਦੀ ਸ਼ਬਦ ਸ਼ਾਇਆ ਹੇਟ ਤੱਕਰ ਹੋਵੇ ਕਾਲ ਸੇ ਪਾਲ ਤਹਦੀ ਸਾਰੇ ਸੰਸਾਰ ਦੇ ਜੈ ਜੈਕਾਰ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿੰਨਾ ਫਤਿਹਾਂ ਹੋਵੇ ਹਾਂਜੀ ਅੱਜ ਬੜਾ ਮਾਣ ਹੈ ਅੱਜ ਇਹਨੇ ਧੰਨ ਧੰਨ ਸਾਹਿਬ ਸਿੰਘ ਜੀ ਨਾਲ ਕਦੇ ਪਾਤਸ਼ਾਹ ਜੀ ਨੇ ਇਸ ਕਾਲ ਦੀ ਕੋਈ ਜੀਵਾਂ ਦੇ ਉੱਤੇ ਬੜਾ ਪਰ ਉਪਕਾਰ ਕੀਤਾ ਅਸਰੇ ਗਾ ਦੋ ਸਤਗੁਰ ਜੀ ਨੇ ਸਿੱਖਾਂ ਨੂੰ ਕੋ ਸ਼ਾਬਦ ਦੀ ਸੋਚੀ ਤੇ ਪਵਿੱਤਰ ਧੁਰ ਕੀ ਬਾਣੀ ਬਖਸ਼ਿਸ਼ ਕਰਕੇ ਇਹਦੇ ਅੰਦਰ ਜਿਹੜਾ ਸੀ ਈ ਮਾਨ ਸਕਦਾ ਉਹਨੂੰ ਤਕੜੇ ਕੀਤਾ ਜਿਹੜੇ ਉਸ ਵੇਲੇ ਦੇ ਨੇ ਆਈ ਸਕੇ ਉਹ ਕਈ ਵਾਰੀ ਧੋਨੇ ਤਪਾਉਂਦੇ ਸੀ ਸਰੀਰਾਂ ਨੂੰ ਕਸ਼ਟ ਦਿੰਦੇ ਸੀ ਗਰਸ ਤੋਂ ਦੌੜ ਜਾਂਦੇ ਸੀ ਪਰ ਗੁਰੂ ਸਾਹਿਬ ਨੇ ਕਿਰਪਾ ਕੀਤੀ ਬਖਸ਼ ਕੀਤੀ ਇਹ ਪਵਿੱਤਰ ਸਾਨੂੰ ਸਿਧਾਂਤ ਇੱਕ ਓੰਕਾਰ ਦਾ ਬਖਸ਼ ਕੀਤਾ ਜਿਹੜਾ ਨਿਰੰਤਰ ਜੋਗਾ ਜਗਾਂਤਰ ਸਤਪੁਰਜੀ ਦੇ ਗੁਰੂਵਿਦਰ ਘਰਵਾਨੀ ਨੇ ਸਾਡੀ ਅਗਵਾਈ ਕਰਦੇ ਰਹਿਣਾ ਤੇ ਗੁਰੂ ਦਾ ਸਿੱਖ ਜਿੰਨਾ ਚਿਰ ਗੁਰਸ਼ਬਦ ਦੇ ਨਾਲ ਜੁੜਿਆ ਆ ਸਤਗੁਰ ਜੀ ਤਾਨ ਬਖਸ਼ਿ ਕਰਦੇ ਆ ਜਿੱਲੇ ਆਪਣੀ ਥੋੜੀ ਜਿਹੀ ਇਹ ਕੁੰਡੀ ਛੜਾ ਕੇ ਦੋੇ ਪਾਸੇ ਨੂੰ ਦੌੜਦਾ ਤੇ ਫਿਰ ਦੁੱਖ ਵੀ ਪਾਉਂਦਾ ਪਰ ਅੱਜ ਆਪਾਂ ਉਹਨਾਂ ਮਹਾਨ ਸ਼ਹੀਦਾਂ ਨੂੰ ਜਿਨ੍ਹਾਂ ਮਹਾਨ ਸ਼ਹੀਦਾਂ ਨੇ ਇਸ ਆਜ਼ਾਦ ਦੇਸ਼ ਭਾਗ ਦੇ ਵਿੱਚ ਅਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਮੈਂ ਕਹਿ ਸਕਦਾ ਉਹ ਜਿਹੜਾ ਸਾਕਾ ਵਰਤਿਆ ਉਹ ਸਾਕਾ ਸੀ ਪੌਂਟਾ ਸਾਹਿਬ ਜੀ ਦਾ ਪਵਿੱਤਰ ਸਾਕਾ ਜਿੱਥੇ ਸਤਗੁਰਾਂ ਨੇ ਗੁਰੂ ਕਲਗੀਧਰ ਪਾਤਸ਼ਾਹ ਨੇ ਆਪਣੇ ਜੀਵਨ ਕਾਲ ਦਾ ਸਮਾਂ ਥੋੜਾ ਉੱਥੇ ਵੱਡਾ ਕਰਕੇ ਬਤਾਇਆ ਵੀ ਉਸ ਗੁਰਧਾਮ ਦੇ ਉੱਤੇ ਜਿਹੜੇ ਮਨਮਤੀ ਲੋਕ ਸੀ ਮਹਾਂਤ ਸੀ ਉਸ ਵੇਲੇ ਦੇ ਉਹ ਆਪਣੇ ਵੱਡੇ ਕੁਕਾਰਮ ਕਰ ਰਹੇ ਸੀ ਤੇ ਉਸ ਵੇਲੇ ਪੰਥ ਕਾਲੀ ਤਰਨਾਵਾਲ ਚਫੇਬੰਦੀ ਹਰੀਆਂ ਬੇਲਾਂ ਉਸ ਵੇਲੇ ਦੇ ਸਾਡੇ ਮਹਾਂਤ ਪਸਪੀ ਸੱਚਖੰਡ ਵਾਸੀ ਸਿੰਘ ਸਾਹਿਬ ਬਾਬਾ ਹਰਪ੍ਰੀਤ ਸਿੰਘ ਜੀ ਦੀ ਕਮਾਂਡ ਥੱਲੇ 38 ਹਰੀਆਂ ਬੇਲਾਂ ਇਹ ਜਥੇਬੰਦੀ ਦੇ ਸਿੰਘ ਉੱਥੇ ਜਾ ਕੇ ਉਸ ਪਵਿੱਤਰ ਗੁਰਧਾਮ ਨੂੰ ਆਪਣੀ ਲਹੂ ਤੇ ਮਿੰਜ ਦੇ ਨਾਲ ਆਜ਼ਾਦ ਕਰਾਇਆ 11 ਸਿੰਘਾਂ ਨੇ ਸ਼ਹੀਦੀ ਪਾਈ ਤਿੰਨ ਫੱਟੜ ਹੋ ਗਏ ਜਿਨ੍ਹਾਂ ਦੇ ਵਿੱਚੋਂ ਸਾਡੇ ਵਿੱਚ ਮੌਜੂਦਾ ਮੁਖੀ ਸਿੰਘ ਸਾਹਿਬ ਜਿੰਦਾ ਸ਼ਹੀਦ ਸ਼ੰਤ ਬਾਬਾ ਨਿਹਾਲ ਸਿੰਘ ਜੀ ਜਿਨ੍ਹਾਂ ਨੇ ਉਹ ਆਪਣੇ ਪਿੰਡੇ ਤੇ ਜਿਹੜਾ ਸਾਰਾ ਸਾਕਾ ਉਹ ਹੰਡਾਇਆ ਤੇ ਅੱਜ ਵੀ ਇੱਕ ਗੋਲੀ ਸਰੀਰ ਦੇ ਵਿੱਚ ਆ ਤੇ ਡਾਕਟਰ ਕਹਿੰਦੇ ਚ ਗੋਲੀ ਖੱਢੀ ਤਾਂ ਫੇਰ ਨੁਕਸਾਨ ਵੀ ਹੋ ਸਕਦਾ ਕਹਿਣਾ ਬੜਾ ਸੋਖਾ ਹੁੰਦਾ ਪਰ ਜਿਹਲੇ ਮੌਤ ਦੇ ਮੂਹਰੇ ਦੇਖ ਕੇ ਚੁਮਣਾ ਹੋਵੇ ਬੜਾ ਔਖਾ ਹੁੰਦਾ ਪਰ ਜੇ ਗੁਰੂ ਨਾਲ ਹੋਵੇ ਫੇ ਮੌਤ ਦਾ ਤੇ ਜ਼ਿੰਦਗੀ ਦਾ ਫਾਸਲਾ ਜਿਹੜਾ ਹੈ ਉਹ ਮੁਕਾ ਲਿੰਦਾ ਸਿੱਖ ਜਿਥੋਂ ਗੁਰੂ ਸਾਹਿਬ ਨੇ ਕਿਰਪਾ ਕੀਤੀ ਉਹਨਾਂ ਦੀ ਪਵਿੱਤਰ ਜਾਤ ਦੇ ਵਿੱਚ ਆਪਾਂ ਇਹ ਸਾਚਕਾਂਦ ਸ੍ਰੀ ਹਰਮੰਦਰ ਸਾਹਿਬ ਇਸ ਮੋਟਰਦਾਰਾ ਮੰਜੀ ਸਾਹਿਬ ਦੀਵਾਨ ਹਾਲ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਮਨਾਇਆ ਆ ਸੋ ਮੈਂ ਅਰਦਾਸ ਵੀ ਕਰਦਾ ਹਾਂ ਗੁਰੂ ਸਾਹਿਬ ਦੀ ਕਿਰਪਾ ਕਰਿਓ ਆਪਣੀ ਬਖਸ਼ਿਸ਼ ਰਹਿਮਤ ਕਰਕੇ ਗੁਰੂ ਖਾਲਸੇ ਨੂੰ ਆਪਣੇ ਤਰ੍ਹਾਂ ਘਰੋਂ ਉਹ ਮੇਤਰ ਗਰਵਾਨੀ ਪਾੜਨ ਦਾ ਵਿਚਾਰਨ ਦਾ ਤੇ ਦਿੱਤ ਚੱਲਣ ਦਾ ਬਲ ਉਤਮ ਬਖਸ਼ਿਸ਼ ਕਰਨ ਬਹੁਤ ਬਹੁਤ ਧੰਨਵਾਦ ਬਾਹੀ ਜੀ ਚਿੱਠੀ ਖਾਲਸਾ ਜੀ ਦੇਖੋ ਭਾਈ ਭਲਵਾਨ ਸਿੰਘ ਜੀ ਰਾਜੋਆਣਾ ਉਹਨਾਂ ਨੇ ਮੈਨੂੰ ਵੀ ਇੱਕ ਚਿੱਠੀ ਕਿਉਂਕਿ ਚਿੱਠੀ ਤਾਂ 5-6 ਦਿਨ ਦੀ ਲਿਖੀ ਆ ਮੇਰਾ ਕੱਲ ਸਾਡੀ ਭੈਣ ਕਮਲਦੀਪੂਰ ਨੇ ਹੋ ਰਿਲੀਜ਼ ਕੀਤੀ ਆ ਤੇ ਅਸੀਂ ਅੱਜ ਇਹ ਫੈਸਲਾ ਵੀ ਕੀਤਾ ਕਿ ਇਹਨੂੰ ਅਸੀਂ ਮੋੜ ਵਿਚਾਰਾਂਗੇ ਇਸ ਫੈਸਲੇ ਦੇ। ਸਿਕਸਾਂ ਤੋਂ ਦੇ ਵਿੱਚ ਕੋਈ ਟਿੱਕਾ ਬਾਇਸ ਦੇਖਣਾ ਨਹੀਂ ਰੱਖੀ ਰੱਖੇ। ਦੇਖੋ ਤਾਕਤ ਨਾ ਵਰਤੋ ਕਿਉਂਕਿ ਤਾਕਤ ਦਾ ਕਦੇ ਇਹਨਾਂ ਤਾਕਤ ਪਵਿੱਤਰ ਆ। ਤਾਕਤ ਦਾ ਕਦੇ ਮੈਂ ਨਹੀਂ ਕਿਸੇ ਨਾਲ ਪਿੱਟਦੇ। ਮੇਰੇ ਵਰਗੇ ਕਈ ਵਾਰੀ ਹੁੰਦੇ ਥੋੜੇ ਬਹੁਤੇ ਜਿਹੜੇ ਸਰੀਰ ਕਰਕੇ ਪਿੱਟਦੇ ਪਰ ਕੋਈ ਨਹੀਂ। ਇਹ ਕਿਉਂਕਿ ਸੁਭਾਅ ਆ ਤੇ ਕਈ ਵਾਰੀ ਐਵੇਂ ਦੇ ਹੋ ਜਾਂਦੇ ਪਰ ਯਤਨ ਕਰ ਰਹੇ ਹਾਂ। ਬਈ ਇਹ ਜਿਹੜਾ ਥੋੜਾ ਬਹੁਤਾ ਆਪਸ ਵਿੱਚ ਟਕਰਾਇਆ ਸਰੀਰਾਂ ਦਾ। ਉਹ ਉਹ ਜਿਹੜਾ ਆ ਉਹ ਕੱਟ ਕੀਤਾ ਜਾਵੇ। ਜਿਹੜੇ ਹੁਣ ਕਿਉਂਕਿ ਅਕਾਲ ਤਖਤ ਦੇ ਦੇਖੋ ਇੱਕ ਨਿਯਮ ਹੈ ਇੱਕ ਵਿਧਾਨ ਹੈ ਇੱਕ ਵਿਧੀ ਆ ਜਿਹੜਾ ਵੀ ਆ ਕੇ ਉੱਥੇ ਨਤਮਸਤਕ ਹੋ ਜਾਂਦਾ ਆਪਣੇ ਪੁਰਾਣੇ ਕੀਤੇ ਕੋਈ ਵੀ ਹੋਵੇ ਉਹ ਜਿਹੜੇ ਆ ਕੇ ਸਮਰਪਿਤ ਹੋ ਕੇ ਕਹਿਣ ਨੇ ਉਹਨੂੰ ਆਪਾਂ ਕਨਫੈਸ਼ਨ ਕਰ ਲਿਆ ਤੇ ਫਿਰ ਓਦੋਂ ਬਾਅਦ ਸਤਗੁਰੂ ਜੀ ਪਾਵਨ ਤੇ ਪਵਿੱਤਰ ਕਰਕੇ ਵੀ ਉਹਨੂੰ ਭੇਜਦੇ ਆ ਸੋ ਅਕਾਲ ਤਖਤ ਮਹਾਨ ਹੈ ਆਪਾਂ ਰੋਜ਼ ਪੜਦੇ ਵੀ ਆਂ ਤੇ ਗਾਉਂਦੇ ਵੀ ਆਂ ਮਹਾਨ ਇਸ ਕਰਕੇ ਆ ਸਿੱਖ ਦਾ ਅਕਾਲ ਤਖਤ ਤੋਂ ਬਗੈਰ ਗੁਜ਼ਾਰਾ ਨਹੀਂ ਤੇ ਜਿਹੜੇ ਫਿਰ ਕੋਸ਼ ਸਮੇਲੇ ਲੰਬੇ ਹੁੰਦੇ ਆ ਉਹਨਾਂ ਨੂੰ ਫਿਰ ਆਉਣਾ ਹੀ ਪੈਂਦਾ ਇਹ ਸਾਡਾ ਸਿਧਾਂਤ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਸਾਨੂੰ ਬਖਸ਼ੀ। ਡਾਂਡੀ ਜੀ ਸਿੰਘ ਢੱਡੇ ਵਾਲਾ ਸੇ ਕਾਲਪੁਰ ਸਾਹਿਬ ਤੇ ਬੇਸਕ ਕਿਵੇਂ ਦੇਖਦੇ? ਮੈਂ ਕਹਾਂ ਹਟਿਆਨ ਦੇਖੋ ਬਾਰ-ਬਾਰ ਆਪਾਂ ਗੱਲ ਤੇ ਟਕੂਸ ਜਿਹੜੀ ਗੱਲੇ ਮੁੱਕ ਗਈ। ਦੇਖੋ ਕਿਉਂਕਿ ਜੇ ਪੰਜ ਤੋਂ ਕੋਈ ਆਦੇਸ਼ ਹੋਇਆ ਸੀ جاری ਉਹਨਾਂ ਨੂੰ ਉਹ ਨਹੀਂ ਆ ਕੇ ਹੁਣ ਆਪਣਾ ਸਾਰਾ ਕੁਝ ਮੰਨ ਲਿਆ। ਲਿਖਤੀ ਵੀ ਮੰਨ ਲਿਆ ਤੇ ਜ਼ੁਬਾਨ ਨਾਲ ਵੀ ਮੰਨ ਲਿਆ ਤੇ ਫਿਰ ਹੁਣ ਬਗਾਲਪੁਰ ਤੋਂ ਜ਼ਿਲ੍ਹਾ ਕਾਰਵਾਈ ਹੋ ਜਾ ਫਿਰ ਸਿੱਖਦਾ ਫਰਜ਼ ਨਹੀਂ ਬਣਦਾ ਕੋਈ ਪ੍ਰਾਪਤੀ ਵੇਚਨੇ ਔਰ ਖੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز